ਸ਼ਾਇਦ ਨੂੰ ਪਤਾ ਕੀ ਲਿਖਿਆ?
ਹਾਂ।
ਸ਼ੁੱਦਾ।
ਬਸ ਠੀਕ ਆ।
ਕਿੱਥੇ?
ਟੌਪ।
ਇਹਨਾਂ ਚੋਂ ਪਸੰਦ ਆਉਂਦੀ।
ਬੈਲਟ ਲੈ ਸਟਾਰਟ। ਚਲੋ ਚੱਲੀਏ। ਬਹਿ ਓਏ। ਜੀ ਮਿੱਤਰੋ, ਸਵਾਗਤ ਹੈ ਸਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਇੱਧਰ ਆ, ਕੱਲ੍ਹ ਨੂੰ ਇਹਨਾਂ ਨੇ ਚੱਲ ਜਾਣਾ ਬਿਹਾਰ ਨੂੰ, ਪੰਜਾਬ ਛੱਡ ਕੇ। ਮਤਲਬ ਇਹਦੀ ਭੈਣ ਦਾ ਵਿਆਹ ਆ, ਤਾਂ ਕਰਕੇ ਇਹਨੂੰ ਜਾਣਾ ਪੈਣਾ। ਤੇ ਹੁਣ ਅਸੀਂ ਚੱਲੇ ਆ ਮਾੜਾ ਜਿਹਾ ਸ਼ਹਿਰ ਨੂੰ, ਸ਼ੋਪੀਗ ਸ਼ੂਪਿੰਗ ਹੀ ਕਰਨੀ ਆ, ਮੈਂ ਕਿਹਾ ਕਰਾ ਦਈਏ, ਫੇਰ ਵੀ ਭਰਾ ਹੀ ਆ ਵੀ ਆਪਣਾ। ਤੇ ਬਾਕੀ ਨਾਲ ਕੱਪੜੇ ਜਿਹੇ ਚੱਕਣੇ ਆ ਦੋ, ਉਹ ਵੀ ਚੱਕ ਲੈਂਦੇ ਆ। ਇੱਕ ਫੇਸ ਵਾਸ਼ ਜਿਹਾ ਲੈਣਾ ਆ, ਉਹ ਵੀ ਲੈ ਲੈਂਦੇ ਆ। ਬਾਕੀ ਹੁਣ ਚੱਲਦੇ ਆ ਸ਼ਹਿਰ ਨੂੰ। ਆਹ ਦੇਖੋ, ਕੱਪੜੇ ਲਿਆਂਦੇ ਆ ਭਾਜੀ ਹੁਣਾਂ ਦੇ ਆ, ਮੇਰੇ ਤਾਂ ਹਜੇ ਬਣਨੇ ਆ। ਕੱਪੜੇ ਲਿਆਂਦੇ ਆ ਮਿੱਤਰੋ। ਤੇ ਬਾਕੀ ਹੁਣ ਪਿੰਡ ਵੀ ਜਾ ਕੇ ਕੱਪੜੇ ਦੇ ਕੇ ਭਾਜੀ ਹੁਣਾਂ ਦੇ ਚੱਲੀਏ ਫੇਰ ਆਪਾਂ। ਆਹ ਕੁੜੀ ਕਹਿੰਦੀ ਮੈਂ ਟੌਪ ਕੀਤਾ ਹੈ ਕਲਾਸ। ਆਹ ਕੀ ਲਿਖਿਆ ਹੈ? ਦੱਸੀ ਕੀ ਲਿਖਿਆ ਹੈ?
ਇੱਕ ਮਿੰਟ ਦੇ ਜਰਾ।
ਪੜ੍ਹਨਾ ਨਹੀਂ ਆਉਂਦਾ।
ਸ਼ਾਇਦ ਨੂੰ ਪਤਾ ਕੀ ਲਿਖਿਆ?
ਹਾਂ।
ਸ਼ੁੱਦਾ।
ਬਸ ਠੀਕ ਆ।
ਕਿੱਥੇ?
ਟੌਪ ਕੀਤਾ ਤੂੰ ਸਕੂਲ 'ਚ ਟੌਪ ਕੀਤਾ?
ਆਪਣੀ ਕਾਪੀ ਦਿਖਾ ਦੇ।
ਮੈਨੂੰ ਕਹਿੰਦੀ ਮੈਂ ਸਕੂਲ 'ਚ ਟੌਪ ਕੀਤਾ, ਗੱਪਾਂ ਬਹੁਤ ਛੱਡਦੀ ਆ। ਮੁੰਡਾ ਹਜੇ ਪੜ੍ਹਨ 'ਚ ਹੁਸ਼ਿਆਰ ਆ, ਆਹ ਤਾਂ ਗੱਪੀ ਆ ਸਿਰੇ ਦੀ। ਆ ਬਲੌਗ 'ਚ ਪਾ ਦੇਣਾ ਹੁਣ ਮੈਂ। ਪਿੰਡ ਦੀ ਗੇੜੀ ਮਾਰ ਰਹੇ ਆ ਅੱਜ ਮਿੱਤਰੋ। ਉਹ ਮਨੀ ਹੁਣੀ ਪਾਣੀ ਭਰਦੇ ਹੋਏ। ਚੋਰੀ ਕਰਦਾ, ਚੋਰੀ ਕਰ। ਮੋਟਰਸਾਈਕਲ ਤੇ ਜਾਂਦੇ ਆ ਅੱਜ। ਚਲੋ, ਹਨੇਰਾ ਮਿੱਤਰੋ ਹੋ ਗਿਆ, ਗੇੜੀ ਲਾਉਣ ਚੱਲੇ ਆ ਦੁਬਾਰਾ। ਮੈਂ ਮਾੜਾ ਜਿਹਾ ਖਾਣ ਪੀਣ ਲੱਗ ਪਿਆ ਸੀ, ਮੀਲ ਨਹੀਂ ਮਿਸ ਕਰਨੀ ਹੁੰਦੀ। ਜੈਮ ਵੀ ਲੈ ਗਈ ਨਾਲ ਨਾਲ। ਹੋ ਗਿਆ ਸਟਾਰਟ, ਚਲੋ ਚੱਲੀਏ। ਬਹਿ ਓਏ, ਓ ਬਹਿ ਜਾ। ਹੋਰ ਕਿੱਦਾਂ ਭਾਜੀ?
ਵਧੀਆ ਜੀ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਹੋ ਸਤਿ ਸ਼੍ਰੀ ਅਕਾਲ ਬੁਲਾ। ਹਾਂ ਠੀਕ ਆ। ਉੱਥੇ ਆਏ ਆ ਭਾਜੀ ਉਹਨਾਂ ਨੂੰ ਫੋਟੋਆਂ ਸੈਂਡ ਕਰਨ। ਭਾਜੀ ਤੋਂ ਫੋਟੋਆਂ ਲੈ ਵੀ ਲਈਆਂ ਚਾਰ ਕੁ। ਚਲੋ ਹੁਣ ਚੱਲਦੇ ਆਂ ਗੇੜੀ ਮਾਰਨ। ਆਹ ਲਾਈਟਾਂ ਲਾ ਕੇ ਹਨਾ ਗੇੜੀ ਮਾਰਨ ਦਾ ਜਿਹੜਾ ਨਜ਼ਾਰਾ ਆ ਮਿੱਤਰੋ, ਉਹ ਨਜ਼ਾਰਾ ਹੀ ਨਜ਼ਾਰਾ ਆ। ਤਾਂ ਨਜ਼ਾਰੇ ਲਈਦੇ ਆ ਪਿੰਡ 'ਚ ਗੇੜੀ ਮਾਰ ਕੇ। ਸ਼ਹਿਰ ਨੂੰ ਜਾਣਾ ਆਪਾਂ ਹਜੇ। ਭਾਜੀ ਗਿਆ ਆ ਮਾੜਾ ਜਿਹਾ ਕੰਮ ਕਰਨ ਕਰਾਇਆ। ਤੇ ਆਪਾਂ ਇੱਧਰ ਸਪਲੈਂਡਰ ਕੱਢਿਆ ਆ, ਗੇੜੀ ਗੂੜੀ ਰੱਖੀ ਆ ਆਪਾਂ ਵੀ ਪਿੰਡ 'ਚ। ਘਰੇ ਬਹਿ ਕੇ ਨਜ਼ਾਰਾ ਨਹੀਂ ਆਉਂਦਾ ਮਿੱਤਰੋ, ਦਿਲ ਜਿਹਾ ਬੋਰ ਹੋ ਜਾਂਦਾ। ਬਾਹਰ ਘੁੰਮੀ ਜਾਵੇ ਨਾ ਬੰਦਾ, ਦਿਲ ਲੱਗਾ ਰਹਿੰਦਾ। ਤੇ ਬਾਕੀ ਹੁਣ ਗੇੜੀ ਗੂੜੀ ਮਾਰ ਕੇ ਮਿਲਦੇ ਆ ਨਾ।
ਗਾਇਸ, ਇਹ ਕਹਿੰਦਾ ਮੱਥਾ ਟੇਕਣ ਜਾਣਾ ਆ। ਮੈਂ ਕਿਹਾ ਚਲੋ ਫਿਰ।
ਜਾਣਾ ਚਾਹੀਦਾ ਬਾਬਿਆਂ ਦੇ।
ਜਾਣਾ।
ਭਾਈ ਆ ਗਿਆ, ਭਾਈ ਆ ਗਿਆ ਕੰਮ ਨਿਬੇੜ ਕੇ। ਸ਼ਹਿਰ ਨੂੰ ਚੱਲਦੇ ਹਾਂ।
ਚਲੋ ਜੀ, ਫਗਵਾੜੇ ਆ ਗਿਆ।
ਭਾਜੀ, ਆ ਦੇਖਿਓ, ਇਹ 100 100 ਰੁਪਏ ਦੀ ਆ। ਅੱਛਾ। ਇਹਨਾਂ ਚੋਂ ਪਸੰਦ ਆਉਂਦੀ ਦੇਖ ਲੈ।
ਬੈਲਟ ਲੈ, ਸ਼ੋਪਿੰਗ ਕਰ ਲਈ ਆ ਤੇ ਚੱਲੇ ਆ। ਚੱਕ ਹੋਰ ਦੁਕਾਨ ਤੇ ਜਾਣਾ ਆ ਉੱਥੇ ਹਨਾ,
ਆਹੋ।
ਇੱਥੋਂ ਮਿਲ ਜਾਣੀ ਭਾਈ, ਦੇਖ ਲੈਣੀ। ਹਾਂਜੀ, ਸਮਾਨ ਸਮੂਨ ਲੈ ਲਿਆ ਆ, ਦੇਖੋ ਤੁਹਾਨੂੰ ਦਿਖਾਉਣਾ ਮੈਂ ਇੱਕ ਮਿੰਟ। ਆ ਦੋ ਕੀਰਤਨ ਵਾਲੇ ਬਾਕਸ ਲਏ ਆ, ਬਾਕੀ ਬੈਲਟਾਂ ਲੈ ਲਈਆਂ ਘਰਦਿਆਂ ਲਈ। ਤੇ ਹੁਣ ਆਪਾਂ ਇੱਥੋਂ ਖਾ ਪੀ ਕੇ ਬਸ ਚੱਲਦੇ ਆ। ਖਾ ਪੀ ਲਿਆ ਆ ਮਿੱਤਰੋ ਤੇ ਐਨ ਨਜ਼ਾਰੇ ਆ ਹੁਣ। ਖਾ ਪੀ ਲਿਆ ਆ ਮਿੱਤਰੋ ਤੇ ਐਨ ਦੂਜਾ ਪੀ ਕੇ ਢਿੱਡ ਹੋ ਗਿਆ ਫੁੱਲ। ਤੇ ਹੁਣ ਚੱਲੇ ਆ ਪਿੰਡ ਨੂੰ। ਬਾਕੀ ਤੁਹਾਨੂੰ ਰਾਹ 'ਚ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਆ ਜ਼ਰੂਰੀ। ਤੇ ਕੱਲ੍ਹ ਨੂੰ ਆਪਾਂ ਥੋੜ੍ਹਾ ਜਿਹਾ ਬਰਾਮ ਇੱਕ ਕੰਮ ਆ, ਉਹ ਤੁਹਾਨੂੰ ਬਲੌਗ 'ਚ ਦਿਖਾ ਨਹੀਂ ਸਕਦੇ ਹਨਾ ਬਾਈ, ਉਹ ਥੋੜ੍ਹਾ ਜਿਹਾ ਜ਼ਰੂਰੀ ਆ। ਤੇ
ਬਾ ਕੱਲ ਨੂੰ ਲਾਸਟ ਆ।
ਕੱਲ੍ਹ ਨੂੰ ਲਾਸਟ ਆ, ਹਾਂ। ਤੇ ਮੁੜ ਕੇ ਫਿਰ ਆਪਾਂ ਬਾਕੀ ਆਪਾਂ ਘੁੰਮਾਂਗੇ ਫਿਰਾਂਗੇ। ਕੱਲ੍ਹ ਨੂੰ ਸ਼ਾਇਦ ਕੱਪੜੇ ਵੀ ਜਿਹੜੇ ਸੀਣੇ ਦੇ ਕੇ ਆਏ ਸੀ ਨਾ ਉਦੋਂ, ਉਹ ਵੀ ਮਿਲ ਜਾਣ। ਤੇ ਬਾਕੀ ਉੱਧਰ ਦੇਖਦੇ ਪਏ ਸੀ ਭਾਈ ਹੁਣੀ, ਉਹ ਦੇਖ ਲੈਣ ਤੋਂ ਵਧੀਆ ਗੱਲ ਆ, ਦੇਖਣਾ ਚਾਹੀਦਾ। ਬਾਕੀ ਮਿੱਤਰੋ ਥੋੜੇ ਦਿਨ ਹਨਾ ਉੱਥੇ ਜਾ ਕੇ ਦੱਸਦੇ ਆ, ਹਜੇ ਹਵਾ ਜੀ ਚੱਲਦੀ ਇੱਥੇ, ਹੌਲੀ ਕਰਕੇ ਦੱਸਾਂਗੇ ਤੁਹਾਨੂੰ ਹਨਾ ਭਾਜੀ। ਪਟਾਕੇ ਪੈਣ ਵਾਲਾ ਹੀ ਆ ਹੁਣ ਥੋੜੇ ਦਿਨਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ। ਮਿੱਤਰੋ ਗੱਲ ਹੈ ਵੀ ਇਦਾਂ, ਹੁਣ ਦਿਨ ਥੋੜੇ ਹੀ ਆ ਹੈ ਭਾਜੀ, ਥੋੜੇ ਦਿਨ ਆ, ਦੀਵਾਲੀ ਤੋਂ ਪਹਿਲਾਂ ਪਹਿਲਾਂ ਪਟਾਕੇ ਪੈ ਜਾਣੇ ਆ।
ਸਹੀ ਗੱਲ।
ਹਾਂਜੀ, ਸਾਰੇ ਜਾਣੇ ਸਹੀ ਸੁਣਦੇ ਆ, ਦੀਵਾਲੀ ਤੋਂ ਪਹਿਲਾਂ ਪਟਾਕੇ ਪਾਉਣੇ ਆ, ਇੱਕ ਨਹੀਂ ਪਾਉਣਾ, ਦੋ ਤਿੰਨ ਪਟਾਕੇ ਪੈਣੇ ਆ। ਤੇ ਬਾਕੀ ਟਾਈਮ ਆਏ ਤੇ ਸਾਰਿਆਂ ਨੂੰ ਪਤਾ ਲੱਗ ਹੀ ਜਾਊ। ਰੌਲਾ ਰੂਲਾ ਅਸੀਂ ਪਾਉਣਾ ਨਹੀਂ, ਕਿਉਂਕਿ ਰੌਲਾ ਹੀ ਪਾਈਦਾ ਹਰੇਕ ਵਾਰੀ, ਕੰਮ ਉਲਟਾ ਹੀ ਹੋ ਜਾਂਦਾ ਫਿਰ। ਸਭ ਚ ਵੀ ਤੇ ਬਸ ਖਾਸ ਖਾਸ ਬੰਦਿਆਂ ਨੂੰ ਪਤਾ ਆ, ਤਿੰਨ ਕੁ ਚਾਰ ਕੁ ਜਾਣਿਆਂ ਨੂੰ, ਜਿਹੜੇ ਆਪਣੇ ਖਾਸ ਆ ਭਰਾ ਆਪਣੇ, ਉਹਨਾਂ ਨੂੰ ਦੱਸਿਆ ਕਿ ਪਟਾਕਾ ਪਾਉਣਾ ਆ ਤੇ ਪਾਵਾਂਗੇ ਹੁਣ। ਕਿੰਨੇ ਜਿੰਨੇ ਵੀ ਪੈਸੇ ਲੱਗਦੇ ਹੋਏ ਲਾ ਕੇ ਪਟਾਕਾ ਪਾ ਕੇ ਫਿਰ ਦੱਸਾਂਗੇ। ਬਾਕੀ ਨਜ਼ਾਰੇ ਲਿਆ ਕਰੋ ਮਿੱਤਰੋ, ਹਨਾ ਭਾਜੀ, ਕੀ ਕਹਿਣਾ ਚਾਹੋਗੇ?
ਕੁਛ ਨਹੀਂ ਆਈ ਤਾਂ ਭਰਾਵਾ ਕਹਿਣਾ ਆ, ਮੇਰੀਆਂ ਗੱਲਾਂ ਛੇਤੀ ਰੜਕ ਜਾਂਦੀਆਂ ਕਈਆਂ ਦੇ।
ਬਾਕੀ ਦੇ ਮਿੱਤਰੋ ਅੱਜ ਹਨਾ ਥੋੜਾ ਜਿਹਾ ਸੀਨ ਹੋ ਗਿਆ ਸੀ, ਬਲੌਗ ਦੇਖਦਾ ਹੋਣਾ ਕੋਈ, ਪਤਾ ਉਹਨੂੰ ਵੀ ਲੱਗ ਗਿਆ ਹੋਣਾ ਆ। ਚਲੋ ਹੈਗਾ ਤਾਂ ਭਾਜੀ ਆ, ਕੀ ਹੈ ਨਾ, ਉਹਨੂੰ ਪਤਾ ਆ।
ਚੱਲ ਕੋਈ ਨਾ।
ਪਰ ਇਦਾਂ ਨਾ ਬੰਦੇ ਨੂੰ ਪਹਿਲਾਂ ਸੱਦਣਾ ਨਹੀਂ ਚਾਹੀਦਾ, ਜੇ ਨਹੀਂ ਟਾਈਮ ਹੈਗਾ ਨਾ ਤੁਸੀਂ ਜਵਾਬ ਦੇ ਦਿਓ ਕਿ ਭਾਜੀ ਅੱਜ ਟਾਈਮ ਨਹੀਂ ਹੈਗਾ, ਅਸੀਂ ਨਹੀਂ ਫਿਰ ਅਸੀਂ ਨਹੀਂ ਆ ਸਕਦੇ। ਭਾਜੀ ਨੂੰ ਮੈਂ ਫੋਨ ਕੀਤਾ, ਭਾਜੀ ਕਹਿੰਦਾ ਆ ਜਾਓ, ਅਸੀਂ ਚੱਲ ਵੀ ਗਏ। ਤੇ ਇਹ ਭਾਜੀ ਕਹਿੰਦਾ 10 ਮਿੰਟ, ਚਲੋ ਅੱਧਾ ਘੰਟਾ ਲੰਘ ਗਿਆ, ਅੱਧਾ ਘੰਟਾ ਲੰਘ ਗਿਆ। ਤੇ ਫੇਰ ਮੈਂ ਮਾੜਾ ਜਿਹਾ ਚੱਲ ਗਿਆ ਕੰਮ, ਜਾਨੂੰ ਮੈਂ ਆਇਆ, ਜਾਨੂੰ ਭਾਜੀ ਕਹਿੰਦਾ 10 ਮਿੰਟ ਤੋਂ 10 ਮਿੰਟ ਰੁਕ ਜਾ, ਚਲੋ ਫੇਰ 20 ਮਿੰਟ ਲੰਘ ਗਏ। ਫੇਰ ਆਪਾਂ ਫੇਰ ਥੋੜ੍ਹੀ ਜਿਹੀ ਹੋ ਗਈ ਗੱਲਬਾਤ, ਫੇਰ ਆਪਾਂ ਆ ਗਏ। ਉਹਨਾਂ ਨੂੰ ਭਾਜੀ ਨੂੰ ਪਤਾ ਹੋਣਾ ਹੈ।
ਬਾਕੀ ਭਾਈ ਗੱਲਬਾਤ ਕਰਨਾ ਕੋਈ ਨਹੀਂ ਹੈਗੀ ਆਪਣੀ। ਮਿੱਤਰੋ, ਇੱਕ ਯਾਰ ਆਹ ਪਿੰਡ ਦੀਆਂ ਲਾਈਟਾਂ ਦਾ ਚੇਤਾ ਭੁੱਲ ਜਾਂਦਾ। ਭਾਜੀ ਮੈਨੂੰ ਰੋਜ਼ ਟੱਕਰਦਾ ਆ, ਕਹਿਣਾ ਆ ਮੈਂ ਹੁਣ ਕੱਲ੍ਹ ਨੂੰ ਭਾਜੀ ਨੂੰ ਕਹੂੰਗਾ। ਆਹ ਜਿਹੜੇ ਪਿੰਡ ਦੀਆਂ ਲਾਈਟਾਂ ਨਹੀਂ ਲੱਗੀਆਂ ਸਾਡੇ ਬਾਜ਼ਾਰ, ਇੱਥੇ ਹਨੇਰਾ ਹੀ ਬਹੁਤ ਆਹ। ਲੱਗੀਆਂ ਤਾਂ ਹੈਗੀਆਂ ਆ। ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ, ਇਹ ਇੱਥੇ ਖੰਭਾ ਜਿਹਾ ਆਊਂਗਾ। ਆਹ ਦੇਖ, ਆਹ ਖੰਭਾ ਨਾ ਦੇਖੋ, ਆਹ ਲਾਈਟ ਤਾਂ ਲੱਗੀ ਹੋ ਆ, ਬਸ ਜਗਦੀਆਂ ਹੀ ਨਹੀਂ ਹੈਗੀਆਂ। ਇਹ ਵੀ ਜਗੂਗੀਆਂ, ਕੋਈ ਨਹੀਂ, ਜਗਾਵਾਂਗੇ। ਮਿੱਤਰੋ, ਪਿੰਡ ਆਏ ਆ, ਪਿੰਡ ਦੀ ਵੀ ਗੇੜੀ ਮਾਰ ਲਈ ਇੱਕ, ਕਿਉਂਕਿ ਹੁਣ ਫੇਰ ਫਗਵਾੜੇ ਰਹੀਦਾ ਆ, ਪਤਾ ਹੀ ਆ ਤੁਹਾਨੂੰ।
ਓਏ
ਵੇ ਪਿੰਡ ਵੀ ਮੈਂ ਕਿਹਾ ਘੁੰਮਣਾ ਫਿਰਨਾ ਚਾਹੀਦਾ ਆ। ਉਦੋਂ ਮੈਂ ਅੱਜ ਘੁੰਮ ਲਿਆ ਸੀ ਮੋਟਰਸਾਈਕਲ ਤੇ। ਜਿਹੜਾ ਸਪਲੈਂਡਰ ਮੈਂ ਮੋਡੀਫਾਈ ਕਰਾਇਆ, ਉਹ ਵੀ ਮੈਂ ਕੱਢ ਕੁੱਢ ਲੈਣਾ ਹੁਣ। ਮੈਂ ਮਿੱਤਰੋ ਹੁਣ ਘੱਟੇ ਹੀ ਕੱਢਦਾ, ਕਿਉਂਕਿ ਸਾਡੇ ਪਿੰਡ ਪੁਲਿਸ ਆਉਣ ਲੱਗ ਪਈ ਆ। ਉਦਣ ਚਲਾਨ ਹੋਇਆ ਸਾਡੇ ਪਿੰਡ ਮਿੱਤਰੋ, ਤਾਂ ਕਰਕੇ ਹਨਾ ਮੈਂ ਹੁਣ ਸਪਲੈਂਡਰ ਘੱਟੇ ਹੀ ਕੱਢਦਾ ਹਾਂ ਤੇ ਬਚਿਆ ਰਵੇ ਤਾਂ ਅੰਦਰ ਵਧੀਆ ਹਨਾ। ਬਾਕੀ ਇੱਥੇ ਲੋਕੀ ਸੈਰ ਬਹੁਤ ਕਰਦੇ ਰਾਤ ਨੂੰ ਸਾਡੇ ਪਿੰਡ ਦੇ। ਹਾਂ, ਇਹ ਆ ਸਾਡਾ ਪਿੰਡ ਜੀ Virka. ਇੱਥੇ ਲੋਕੀ ਰਾਤ ਨੂੰ ਖਾ ਪੀ ਕੇ ਸੈਰ ਕਰਦੇ ਆ, ਆਪਣੇ ਨਜ਼ਾਰੇ ਲੈਂਦੇ ਆ। ਜਿੱਦਾਂ ਆਪਾਂ ਹੁਣ ਖਾ ਪੀ ਕੇ ਆ ਗਏ ਆ, ਨਜ਼ਾਰੇ ਲੈਣੇ। ਚੰਗਾ ਭਾਜੀ। ਓ ਹੋ ਹੋ, ਭੱਜ ਗਿਆ ਭਾਜੀ।
ਚੰਗਾ, ਕੱਲ ਨੂੰ ਚੱਲਾਂ ਬਾਹਰ ਨੂੰ ਮੈਂ।
ਓਕੇ ਬਾਏ, ਮਿਲਦੇ ਆ ਭਾਜੀ ਫਿਰ।
ਓਕੇ ਬਾਬਾ।
ਮੈਂ ਵੀ ਆ ਜਾਣਾ ਜਲਦੀ ਹੁਣ। ਓਕੇ, ਕੱਲ੍ਹ ਨੂੰ ਫਰਾਮ ਵੀ ਜਾਣਾ ਆ।
ਵਾਹ, ਓਕੇ।
ਹਾਂ, ਓਕੇ ਭਾਜੀ। ਕੰਮ ਆ ਮਿੱਤਰ ਅਰਜੈਂਟ। ਚਲੋ ਚੱਲਦੇ ਆ ਹੁਣ ਘਰ ਨੂੰ। ਕੁੰਡਾ ਲਾ ਦਈਏ। ਆਹ ਕੁੰਡਾ ਲਾਉਣਾ ਪੈਂਦਾ ਇੱਥੇ ਇੱਦਾਂ। ਨਹੀਂ ਤੁਹਾਨੂੰ ਨਹੀਂ ਦਿਖਾਉਣਾ, ਕੋਈ ਵੜ ਜੂ ਅੰਦਰ ਸਾਡੇ। ਅੱਗੇ ਭਰਾਵਾ, ਅੱਗੇ ਸਾਡੇ ਬੈਰ ਬਹੁਤ ਵੱਧ ਗਿਆ ਪਿੰਡ ਵਿੱਚ। ਉਹ ਹੋ ਡਿੱਗਣ ਲੱਗਾ ਸੀ ਮੈਂ। ਚਲੋ ਲਾਤਾ ਕੁੰਡਾ ਤੇ ਹੁਣ ਚੱਲਦੇ ਆ। ਬਾਕੀ ਮਿੱਤਰੋ, ਮੈਂ ਲਿਆ ਤੁਹਾਨੂੰ ਕੱਲ੍ਹ ਦੇ ਵਲੌਗ 'ਚ। ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ ਬਲੌਗ ਕਿੱਦਾਂ ਦਾ ਲੱਗਾ। ਚੰਗਾ ਜੀ, ਬਾਏ।